ਜੇ ਕਿਸੇ ਮੇਰੇ ਵੀਰ ਨੇ ਐਡ ਕਰਵਾਉਣੀ ਹੁੰਦੀ ਹੈਗੀ ਆਪਣੇ ਚੈਨਲ ਤੇ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ ਗਾ ਸੱਤਰ ਜ਼ੀਰੋ ਸਤਾਨਵੇਂ ਬੱਤੀ ਦੋ ਸੌ ਨੌ ਪਿਆ। ਇਹ ਨਹੀਂ ਗੱਲ ਹੈ ਕੋਈ ਵੀ ਆਪਾਂ ਕਹਿ ਹੀ ਦੇਣਾ, ਠੀਕ ਆ, ਵੀ ਇੱਕ ਟਾਇਰ ਦਿਖਾਣਾ ਆ, ਮੂਹਰਲਾ ਟਾਇਰ ਵੀ ਦਿਖਾ ਦਿਓ ਇੱਧਰਲਾ ਵੀ, ਚਾਰੇ ਟਾਇਰ ਦਿਖਾ ਦਿਓ ਦੋਸਤੋ। ਚਾਰੇ ਟਾਇਰ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਨਵੇਂ ਲੱਗੇ। ਚੈੱਕ ਕਰੋ ਦੋਸਤੋ ਗੱਡੀ ਦੇ ਪਿੱਲਰ ਵੀ ਜਮਾਂ ਨਵੇਂ ਪਿਆ ਹੈਗਾ, ਕੋਈ ਲੱਗੀ ਵੱਜੀ ਨਹੀਂ ਗੀ। ਤੇ ਇੱਕ ਬਹੁਤ ਸਾਫ ਸੁਥਰਾ ਇੰਜਣ ਪਿਆ ਹੈਗਾ, ਨੀਟ ਐਂਡ ਕਲੀਨ ਇੰਜਣ ਹੈਗਾ। ਤੇ ਆ ਗੋਡੇ ਗਾਡੇ ਚੈੱਕ ਕਰੋ ਦੋਸਤੋ ਗੱਡੀ ਦੇ, ਕੋਈ ਲੱਗੀ ਵੱਜੀ ਨਹੀਂ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ SHONKI BATHINDE ALA ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਲਈ ਸੈਕਿੰਡ ਹੈਂਡ ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਟੋਇਟਾ ਦੀ ਇਨੋਵਾ ਗੱਡੀ ਹੈਗੀ, ਦੋ ਹਜ਼ਾਰ ਬਾਰਾਂ ਮਾਡਲ ਆ, Punjab number gaddi ਹੈ, ਚਿੱਟੇ ਰੰਗ ਦੀ ਹੈ, ਬਹੁਤ ਹੀ ਸਾਫ ਸੁਥਰੀ ਗੱਡੀ ਹੈਗੀ। ਤੇ ਜਿਹਨੇ ਲੈਣੀ ਆ ਵੀਰ ਨਾਲ ਸੰਪਰਕ ਕਰ ਲਿਓ। ਇੱਕ ਬਾਈ ਜੀ ਹੋਰ, ਜੇ ਕਿਸੇ ਮੇਰੇ ਵੀਰ ਨੇ ਐਡ ਕਰਵਾਉਣੀ ਹੁੰਦੀ ਹੈਗੀ ਆਪਣੇ ਚੈਨਲ ਤੇ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ ਗਾ ਸੱਤਰ ਜ਼ੀਰੋ ਸਤਾਨਵੇਂ ਬੱਤੀ ਦੋ ਸੌ ਪੈਂਤੀ, ਆਪਣੇ ਨਾਲ ਕੰਟੈਕਟ ਕਰ ਲਿਓ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੋਵੇ ਕਿਸੇ ਵੀਰ ਨੇ, ਆਪਣਾ ਸੰਪਰਕ ਕਰ ਸਕਦਾ ਗਾ। ਤੇ ਜੇ ਗੱਲ ਕਰੀਏ ਆਪਾਂ ਗੱਡੀ ਦੀ ਹੁਣ ਦੋਸਤੋ, ਗੱਡੀ ਦਾ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਨਵੇਂ ਲੱਗੇ ਆ ਬਾਈ ਕਹਿੰਦਾ। ਕੰਡੀਸ਼ਨ ਟਾਇਰਾਂ ਚੈੱਕ ਕਰੋ ਇੱਕ ਵਾਰ ਦੋਸਤੋ, ਜਮਾਂ ਨਵੇਂ ਟਾਇਰ ਪਏ ਗਏ, ਕੁਛ ਟਾਈਮ ਪਹਿਲੇ ਲਵਾਏ ਸੀਗੇ, ਕਾ ਵੀਲ ਕੱਪ ਚੜਿਆ ਗੱਡੀ ਨੂੰ ਤੇ ਵਧੀਆ ਸਾਫ ਸੁਥਰੀ ਗੱਡੀ ਪਈ ਹੈਗੀ। ਬਾਹਰੋਂ ਤੁਸੀਂ ਦੇਖ ਸਕਦੇ ਹੋ ਸਾਰੀ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਘੁੰਮ ਫਿਰ ਕੇ ਦੇਖ ਲਓ ਦੋਸਤੋ, ਚਾਰੋਂ ਸਾਈਡਾਂ ਦਿਖਾਵਾਂਗੇ ਆਪਾਂ ਗੱਡੀ ਦਾ ਤੁਹਾਨੂੰ। ਬੈਕ ਤੋਂ ਦੇਖੋ ਦੋਸਤੋ, ਟੋਇਟਾ ਦੀ ਇਨੋਵਾ ਕਾਰ ਹੈਗੀ, ਦੋ ਹਜ਼ਾਰ ਬਾਰਾਂ ਮਾਡਲ, Punjab number, ਦੋ ਪੁਆਇੰਟ ਪੰਜ ਜੀ ਜੀ ਵਾਲਾ ਵੇਰੀਐਂਟ ਆ ਜਾਂਦਾ ਗੱਡੀ ਦਾ। ਤੇ ਆਇਓ ਦੋਸਤੋ, ਹੁਣ ਤੁਸੀਂ ਇਸ ਸਾਈਡ ਤੋਂ ਗੱਡੀ ਦੇਖੋ। ਚਾਚਾ ਜੀ, ਇੱਕ ਵਾਰੀ ਆਹ ਟਾਇਰ ਵੀ ਦਿਖਾ ਦਿਓ ਮਗਰਲਾ ਵੀ, ਸਾਰੇ ਟਾਇਰ ਦਿਖਾ ਦਿਓ ਦੋਸਤੋ ਨੂੰ ਆਪਾਂ ਨੂੰ। ਦੂਜਾ ਟਾਇਰ ਤੁਹਾਨੂੰ ਦਿਖਾਈ ਤਾਂ ਦੋਸਤੋ, ਆਹ ਟਾਇਰ ਵੀ ਦੇਖ ਲਓ, ਇਹ ਵੀ ਟਾਇਰ ਨਵਾਂ ਪਿਆ। ਇਹ ਨਹੀਂ ਗੱਲ ਹੈ ਕੋਈ ਵੀ ਆਪਾਂ ਕਹਿ ਹੀ ਦੇਣਾ, ਠੀਕ ਆ, ਵੀ ਇੱਕ ਟਾਇਰ ਦਿਖਾਣਾ। ਆਹ ਮੂਹਰਲਾ ਟਾਇਰ ਵੀ ਦਿਖਾ ਦਿਓ ਇੱਧਰਲਾ ਵੀ, ਚਾਰੇ ਟਾਇਰ ਦਿਖਾ ਦਿਓ ਦੋਸਤੋ। ਚਾਰੇ ਟਾਇਰ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਨਵੇਂ ਲੱਗੇ ਹੋਏ ਆ ਗੱਡੀ ਨੂੰ, ਵਧੀਆ ਸਾਫ ਸੁਥਰੀ ਗੱਡੀ ਪਈ ਹੈਗੀ। ਇੱਕ ਵਾਰ ਅੰਦਰੋਂ ਚੈੱਕ ਕਰੋ ਦੋਸਤੋ ਤੁਸੀਂ ਗੱਡੀ। ਆਜੋ ਆਜੋ ਚਾਚੀ, ਦਿਖਾ ਦੀ ਮੜੇ। ਆਹ ਚੈੱਕ ਕਰੋ ਦੋਸਤੋ, ਮੀਟਰ ਵੀ ਚੈੱਕ ਕਰੋ ਗੱਡੀ ਦਾ ਤੁਸੀਂ, ਤੁਹਾਡੇ ਸਾਹਮਣੇ ਆ। ਮੀਟਰ ਚੈੱਕ ਕਰੋ ਦੋਸਤੋ ਇੱਕ ਵਾਰੀ ਤੁਸੀਂ, ਇੱਕ ਲੱਖ ਤੀਹ ਹਜ਼ਾਰ ਕੁਛ ਚੱਲੀ ਹੋਈ ਹੈ ਗੱਡੀ। ਤੇ ਜੇ ਇੰਟੀਰੀਅਰ ਦੀ ਗੱਲ ਕਰੀਏ, ਵਧੀਆ ਸਾਫ ਸੁਥਰਾ ਇੰਟੀਰੀਅਰ ਪੈ ਗਿਆ, ਮਿਊਜ਼ਿਕ ਸਿਸਟਮ ਵਾਲਾ ਲੱਗਿਆ, ਟੱਚ ਸਕਰੀਨ ਵਾਲਾ, ਆਫਟਰ ਮਾਰਕੀਟ ਲੱਗਿਆ ਹੋਇਆ ਹੈਗਾ, ਮੈਟਿੰਗ ਵਗੈਰਾ ਹੋਈ ਵੀ ਆ, ਸੀਟ ਕਵਰ ਵਧੀਆ ਚੜੇ, ਨਵੇਂ ਸੀਟ ਕਵਰ ਚੜੇ ਗੱਡੀ ਨੂੰ, ਬਹੁਤ ਸਾਫ ਸੁਥਰੀ ਗੱਡੀ ਪਈ ਅੰਦਰੋਂ। ਤੇ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ ਜੇ ਕਿਸੇ ਨੇ। ਦੋਸਤੋ, ਹੁਣ ਤੁਸੀਂ ਅੰਦਰੋਂ ਤਾਂ ਗੱਡੀ ਚਾਰੀ ਚੈੱਕ ਕਰ ਹੀ ਲਈ ਹੈਗੀ। ਹੁਣ ਆਪਾਂ ਇੱਕ ਵਾਰ ਤੁਹਾਨੂੰ ਆਹ ਪਿੱਲਰ ਚੈੱਕ ਕਰੋ ਦੋਸਤੋ ਗੱਡੀ ਦੇ, ਪਿੱਲਰ ਵੀ ਜਮਾਂ ਨਵੇਂ ਪਿਆ ਹੈਗਾ, ਕੋਈ ਲੱਗੀ ਵੱਜੀ ਨਹੀਂ ਗੀ। ਤੇ ਇੱਕ ਵਾਰ ਆਪਾਂ ਹੁਣ ਤੁਹਾਨੂੰ ਇੰਜਨ ਵੀ ਚੈੱਕ ਕਰਾਈਏ ਦੋਸਤੋ। ਇੰਜਨ ਚੈੱਕ ਕਰੋ ਦੋਸਤੋ, ਬਹੁਤ ਸਾਫ ਸੁਥਰਾ ਇੰਜਨ ਪਿਆ ਹੈਗਾ, ਨੀਟ ਐਂਡ ਕਲੀਨ ਇੰਜਨ ਹੈਗਾ। ਤੇ ਆ ਗੋਡੇ ਗਾਡੇ ਚੈੱਕ ਕਰੋ ਦੋਸਤੋ ਗੱਡੀ ਦੇ, ਕੋਈ ਲੱਗੀ ਵੱਜੀ ਨੀ ਗੀ। ਬਾਈ ਕਹਿੰਦਾ ਪੂਰੀ ਗਾਰੰਟੀ ਆਪਣੀ ਜ਼ਿੰਮੇਵਾਰੀ ਹੈਗੀ, ਕਿਤੋਂ ਕੋਈ ਲੱਗੀ ਵੱਜੀ ਨੀ ਗੀ, ਕੋਈ ਮੇਜਰ ਐਕਸੀਡੈਂਟ ਦੀ ਨਹੀਂ ਹੈਗਾ, ਜ਼ਿੰਮੇਵਾਰੀ ਪੂਰੀ ਲੈਂਦੇ ਬਾਈ ਉਹਦੀ। ਤੇ ਆਇਓ ਵੀਰ ਨਾਲ ਆਪਾਂ ਕਰਦੇ ਰੇਟ ਦੀ ਗੱਲਬਾਤ, ਕੀ ਡਿਮਾਂਡ ਕਰਦਾ ਬਾਈ, ਕਿੰਨੇ ਦੀ ਗੱਡੀ ਛੱਡ ਦੇਣੀ ਹੈ, ਸਾਰੀ ਗੱਲਬਾਤ ਆਪਾਂ ਤੁਹਾਨੂੰ ਦੱਸਦੇ ਹਾਂ। ਆਇਓ ਦੋਸਤੋ, ਵੀਰ ਨਾਲ ਆਪਾਂ ਤੁਹਾਡੀ ਕਰਾਉਂਦੇ ਹਾਂ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਆਪਣਾ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦੱਸ ਦਿਓ
ਮੇਰਾ ਨਾਮ ਰਣਜੀਤ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਜੀ। ਜੀ ਜੀ ਬਾਈ ਜੀ। ਤੇ ਬਾਈ ਮਤਲਬ ਵੀ ਪੇਪਰ ਵਗੈਰਾ ਕੰਪਲੀਟ ਹੈ ਸਾਰੀ ਗੱਡੀ ਦੀ?
ਪੇਪਰ ਕੰਪਲੀਟ ਹੈ ਇਹਦਾ ਸਾਰਾ, ਪ੍ਰਦੂਸ਼ਣ ਬੀਮਾ, ਆਰ ਸੀ ਮੇਰੇ ਨਾਂ ਹੀ ਆ ਆਪਦੀ।
ਠੀਕ ਠੀਕ ਹੈ ਜੀ।
ਮੋਗੇ ਦਾ ਨੰਬਰ ਹੈ ਇਹਦਾ।
ਹਾਂਜੀ, ਤੇ ਬਾਈ ਕੋਈ ਐਕਸੀਡੈਂਟ ਵਗੈਰਾ?
ਨਹੀਂ, ਕੋਈ ਐਕਸੀਡੈਂਟ ਨਹੀਂ, ਮੇਜਰ ਐਕਸੀਡੈਂਟ ਕੋਈ ਨਹੀਂ, ਓਰੀਜਨਲ ਸਾਰੀ ਗੱਡੀ।
ਠੀਕ ਠੀਕ ਹੈ ਜੀ। ਮਤਲਬ ਜਿਹੜੀ ਮਾੜੀ ਮੋਟੀ ਪੇਂਟ ਹੋਊਗੀ ਬੰਪਰ ਦੀ ਹੋਊਗੀ, ਟੱਚਿੰਗ ਮਾੜੀ ਮੋਟੀ,
ਹਾਂ ਹਾਂ, ਮੂਹਰੇ ਇਕੱਲੇ ਮੂਹਰਲੇ ਬੰਪਰ ਆ ਜਾਂ ਪਿਛਲਾ ਕੋਈ ਮਾੜਾ ਮੋਟਾ ਇਹ ਬੰਪਰਾਂ ਦਾ ਹੀ ਆ, ਕੋਈ ਹੋਰ।
ਠੀਕ, ਉਹ ਤਾਂ ਚੱਲਦੀ ਹੈ ਮਾੜੀ ਮੋਟੀ, ਉਹ ਲੱਗ ਵੱਜੀ ਜਾਂਦੀ।
ਹਾਂ, ਬਾਡੀ ਲਾਈਨ ਦੀ ਗੱਡੀ ਕੋਈ ਉਹ ਨਹੀਂ ਆਪਣੀ।
ਠੀਕ ਹੈ, ਮਾੜੀ ਮੋਟਾ ਸਕ੍ਰੈਚ ਪੈ ਜਾਂਦਾ, ਉਹੀ ਬਸ ਉਹ ਕਰੀ।
ਹਾਂ, ਉਹੀ ਆ, ਉਹਨਾਂ ਕੀ ਹੈ।
ਠੀਕ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਕੀ ਕਰਦੇ ਹੋ ਗੱਡੀ ਦੀ?
ਡਿਮਾਂਡ ਇਹਦੀ ਬਸ ਚਾਰ ਸੱਤਰ ਆਪਾਂ ਰੱਖੀ ਵੀ ਆ ਡਿਮਾਂਡ।
ਚਾਰ ਲੱਖ ਸੱਤਰ ਹਜ਼ਾਰ।
ਹਾਂ ਜੀ।
ਠੀਕ ਹੈ ਜੀ। ਤੇ ਮਾਣ ਤਾਨ ਕਰ ਦੋਗੇ?
ਮਾਣ ਤਾਣ, ਹਾਂ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਣ ਜ਼ਰੂਰ ਰੱਖਾਂਗੇ ਆਪਾਂ।
ਹਾਂਜੀ, ਠੀਕ ਹੈ ਦੋਸਤੋ, ਜਿਹੜਾ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਆਉਂਦਾ ਬਾਈ ਕੋਲ, ਆਪਣਾ ਚੈਨਲ ਦਾ ਨਾਲ ਸ਼ੌਂਕੀ ਬਠਿੰਡੇ ਵਾਲਾ ਦਾ, ਤੇ ਬਾਈ ਹੋਰ ਕਹਿੰਦੇ ਮਾਣ ਤਾਨ ਕਰ ਦਾਂਗੇ। ਧੰਨਵਾਦ ਬਾਈ।